ਕਲਾਮ ਸ਼ਾਇਰ। ਸਦਾ ਮਾਲਕੀ ਚੱਲਦੀ ਚਲੀ ਆਈ, ਨਾਲੇ ਕਾਮਿਆਂ ਚੰਦਰੀ ਚਾਲ ਮੀਆਂ। ਮਿਹਨਤ ਸਖਤੀਆਂ ਨਾਲ ਨਪੀੜ ਲੈਂਦੀ, ਗੱਲ ਗੱਲ ਤੇ ਕੱਢਣੀ ਗਾਲ ਮੀਆਂ। ਮਾਰ ਧਾੜ ਦੇ ਬਦਲਦੇ ਰੂਪ ਰਹਿੰਦੇ, ਸੀਰਤ ਬਦਲਦੀ ਨਹੀਂ ਰਵਾਲ ਮੀਆਂ। ਕਾਮਾ ਖੌਫ ਦੇ ਸਾਹਮਣੇ ਹੋਏ ਆਕੀ, ਕੰਮ ਕੱਢਦੀ ਤਰਲਿਆਂ ਨਾਲ ਮੀਆਂ। ਇੱਜ਼ਤ ਆਬਰੂ ਗਰਜ ਤੋਂ ਵਾਰ ਦੇਣੀ, ਜਾਣਾ ਭੁੱਲ ਸਭ ਕਹਿਰ ਜਲਾਲ ਮੀਆਂ। ਮਤਲਬ ਡਿੱਗਦਾ ਫੋਕਿਆਂ ਹਾਸਿਆਂ ਚੋਂ, ਤਾਬੇ ਗਰਜ ਦੇ ਹੁਸਨ ਜਮਾਲ ਮੀਆਂ। ਤੱਕਾ ਹਿੱਕ ਦਾ ਮਕਰ ਫਰੇਬ ਸਭੇ, ਲੋਟੂ ਰਿਸ਼ਤਿਆਂ ਵਿੱਚ ਹਲਾਲ ਮੀਆਂ। ਗਰਵਵਾਦ ਨਾ ਚਾਕਰੀ ਵਿੱਚ ਰਹਿਣਾ, ਪਏ ਯਤੀਮਾਂ ਦੇ ਹਾਲ ਮੀਆਂ। ਮਲਕੀ ਵੇਖਿਆ ਚਾਕ ਨੂੰ ਜਦੋਂ ਗੁੱਸੇ, ਝੱਟ ਖੇਡਦੀ ਇਉਂ ਪਲਾਲ ਮੀਆਂ। ਹੋਰ ਸਭ ਦਲੀਲਾਂ ਨੂੰ ਰੱਖ ਪਾਸੇ, ਮੁੱਢੋਂ ਪਕੜਿਆ ਅਸਲ ਸਵਾਲ ਮੀਆਂ। ਦਾਣੇ ਸੁੱਟ ਕੇ ਹੀਰ ਦੇ ਵਾਸਤੇ ਦੇ, ਲਾਇਆ ਉਸ ਨੇ ਮਕਰ ਦਾ ਜਾਲ ਮੀਆਂ। ਖਿੱਚੇ ਰੂਪ ਦੀ ਨਜ਼ਰ ਦੇ ਦਿਲ ਭੋਲੇ, ਮਾਰੀ ਜ਼ੁਲਫ਼ ਦੀ ਫਾਹੀ ਵਿੱਚ ਛਾਲ ਮੀਆਂ। ਜਦੋਂ ਵੇਖਿਆ ਹੀਰ ਦੀ ਅੰਬੜੀ ਨੇ, ਉੱਕੀ ਰਾਂਝਣੇ ਚਾਕ ਨੇ ਨਾ ਫੜ ਲਈ। ਮੂੰਹੋਂ ਆਖਿਆ ਹੀਰ ਦਾ ਵਾਸਤਾ ਈ, ਨਾਲੇ ਉੱਠ ਕੇ ਉਸ ਦੀ ਬਾਂਹ ਫੜ ਲਈ। ਬੁਚਕਰ ਮਾਰ ਕੇ ਜਿਵੇਂ ਗਵਾਲੜੇ ਨੇ ਕੋਈ ਪੂਸਰੀ ਭੁੜਕਦੀ ਗਾਂ ਫੜ ਲਈ। ਅੱਖਾਂ ਨੀਵੀਆਂ ਵੇਲਿਓਂ ਪਰਤ ਆਇਆ, ਵਿੱਚ ਹੌਂਕਿਆਂ ਸਾਹਿਬ ਨੇ ਹਾਂ ਫੜ ਲਈ। ਵਿੱਚ ਹੌਂਕਿਆਂ ਸਾਹਿਬ ਨੇ ਹਾਂ ਫੜ ਲਈ।